ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਾਨੜਾ ਮਹੱਲਾ ਪੰਜਵਾ। ਕਰਤ ਕਰਤ ਚਰਚ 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 ਚਰਚਰੀ। ਇਹ ਕਰਤ ਕਰਤ ਇੱਥੇ ਵਿਸਰਾਮ, ਚਰਚ ਚਰਚ ਚਰਚਰੀ। ਜੋਗ ਧਿਆਨ ਭੇਖ ਗਿਆਨ ਫਿਰਤ ਫਿਰਤ ਧਰਤ ਧਰਤ ਧਾਰ ਚਰੀ।
ਇਹ ਅੱਡ ਕਰਨਾ।
ਇਹ ਧਾਰ ਚਰੀ ਵੱਖਰਾ ਪਾਠ ਕਰਨਾ ਹੈ, ਲਿਖਿਆ ਇਕੱਠਾ ਧਰ ਚਰੀ। ਜੋਗ ਧਿਆਨ ਭੇਖ ਗਿਆਨ ਇੱਥੇ ਵਿਸਰਾਮ, ਫਿਰਤ ਫਿਰਤ ਧਰਤ ਧਰਤ ਧਾਰ ਚਰੀ। ਰਹਾਉ। ਅਹੰ ਅਹੰ ਅਹੈ ਅਵਰ ਮੂੜ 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 ਬਵਰਈ। ਅਹੰ ਅਹੰ ਅਹੈ ਅਵਰ ਇੱਥੇ ਵਿਸਰਾਮ, ਮੂੜ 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 ਬਵਰਈ।
ਬਾਬਾ ਜੀ।
ਜਤ ਜਤ ਜਾਤ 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 ਸਦਾ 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 ਕਾਲ ਹਈ। ਜਤ ਜਾਤ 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 ਸਦਾ ਸਦਾ ਇੱਥੇ ਵਿਸਰਾਮ, ਸਦਾ ਸਦਾ ਕਾਲ ਹਈ। ਮਾਨ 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 ਤਿਆਗ ਮਿਰਤ ਮਿਰਤ ਨਿਕਟ ਨਿਕਟ ਸਦਾ ਹਈ। ਮਾਨ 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 ਤਿਆਗ ਇੱਥੇ ਵਿਸਰਾਮ, ਮਿਰਤ ਮਿਰਤ ਨਿਕਟ ਨਿਕਟ ਸਦਾ ਹਈ। ਹਰ ਹਰੇ ਹਰੇ ਭਾਜ ਕਹਿਤ ਨਾਨਕ ਸੁਨੋ ਰੇ ਮੂੜ। ਬਿਨ ਭਜਨ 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 ਅਹਲਾ ਜਨਮ ਗਈ। ਹਰ ਹਰੇ ਹਰੇ ਭਾਜ ਇੱਥੇ ਠਮਕ, ਕਹਿਤ ਨਾਨਕ ਸੁਨੋ ਰੇ ਮੂੜ ਇੱਥੇ ਵਿਸਰਾਮ ਹੈ। ਬਿਨ ਭਜਨ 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 ਇੱਥੇ ਠਮਕ, ਅਹਲਾ ਜਨਮ ਗਈ।
ਕਾਨੜਾ ਅਸ਼ਟਪਦੀਆ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ ਜਪ ਮਨ RAM ਨਾਮ ਸੁਖ ਪਾਵੈ ਗੋ।
RAM ਨਾਮ।
ਜਿਉ ਜੋ ਜਪੈ ਤਿਵੈ ਸੁਖ ਪਾਵੈ, ਸਤਿਗੁਰ ਸੇਵ ਸਮਾਵੈ ਗੋ। ਰਹਾਉ। ਭਗਤ ਜਨਾ ਕੀ ਖਿਨ ਖਿਨ ਲੋਚਾ, ਨਾਮ ਜਪਤ ਸੁਖ ਪਾਵੈ ਗੋ। ਆਨ ਰਸ ਸਾਧ ਗਏ ਸਭ ਨੀਕਰ, ਬਿਨ ਬਿਨ ਨਾਵੈ ਕਿਛ ਨ ਸੁਖਾਵੈ ਗੋ।
ਗੁਰਮਤਿ ਹਰ ਹਰ ਮੀਠਾ ਲਾਗਾ, ਗੁਰ ਮੀਠੇ ਬਚਨ ਕਢਾਵੈ ਗੋ। ਸਤਿਗੁਰ ਬਾਣੀ ਪੁਰਖ ਪੁਰਖੋਤਮ, ਬਾਣੀ ਸਿਉ ਚਿਤ ਲਾਵੈ ਗੋ। ਗੁਰਬਾਣੀ ਸੁਣਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈ ਗੋ। ਤਹ ਅਨਹਤ ਧੁਨੀ ਬਾਜਹਿ ਨਿਤ ਬਾਜੇ।
ਤਹ ਅਨਹਤ ਧੁਨੀ ਬਾਜਹਿ ਨਿਤ ਬਾਜੇ।
ਤਹ ਅਨਹਤ ਤਹ ਅਨਹਤ ਧੁਨੀ ਬਾਜਹਿ ਨਿਤ ਬਾਜੇ, ਨੀਜਰ ਧਾਰ ਚੁਆਵੈ ਗੋ।
ਹਾਂ, ਚੁਆਵੈ, ਚੁਆਵੈ ਗੋ।
RAM ਨਾਮ ਇਕ ਤਿਲ ਤਿਲ ਗਾਵੈ, ਮਨ ਗੁਰਮਤਿ ਨਾਮ ਸਮਾਵੈ ਗੋ। ਨਾਮ ਸੁਣੈ ਨਾਮੋ ਮਨ ਭਾਵੈ, ਨਾਮੇ ਹੀ ਤ੍ਰਿਪਤਾਵੈ ਗੋ। ਕਨਕ ਕਨਕ ਪਹਿਰੇ ਬਹੁ ਕੰਗਨਾ, ਕਾਪਰ ਭਾਂਤ ਬਣਾਵੈ ਗੋ। ਨਾਮ ਬਿਨਾ ਸਭ ਫੀਕ ਫਿਕਾਨੇ, ਜਨਮ ਮਰੈ ਫਿਰ ਆਵੈ ਗੋ। ਮਾਇਆ ਪਟਲ ਪਟਲ ਹੈ ਭਾਰੀ, ਘਰ ਘੂਮਨ ਘੇਰ ਕੁਲਾਵੈ ਗੋ। ਪਾਪ ਵਿਕਾਰ ਮਨੂਰ ਸਭ ਭਾਰੇ, ਬਿਖ ਦੁੱਤਰ ਤਰਿਓ ਨ ਜਾਵੈ ਗੋ। ਭਉ ਬੈਰਾਗ ਭਇਆ ਹੈ ਬੋਹਿਥ, ਗੋਰ ਖੇਵਟ ਸ਼ਬਦ ਤਰਾਵੈ ਗੋ। RAM ਨਾਮ ਹਰ ਭੇਟੀਐ, ਹਰ ਰਾਮੈ ਨਾਮ ਸਮਾਵੈ ਗੋ। ਅਗਿਆਨ ਲਾਇ ਸਵਾਲਿਆ, ਗੁਰ ਗਿਆਨੈ ਲਾਇ ਜਗਾਵੈ ਗੋ। ਨਾਨਕ ਭਾਣੈ ਆਪਣੈ।
ਨਾਨਕ ਭਾਣੈ ਆਪਣੈ।
ਨਾਨਕ ਭਾਣੈ ਆਪਣੈ, ਜਿਉ ਭਾਵੈ ਤਿਵੈ ਚਲਾਵੈ ਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।